ਸੈਵਨ ਆਡੀ, ਮੈਂ ਕਹਿੰਦਾ ਦਿੱਲੀ ਵੀ ਹੰਭ ਲਓ ਭਾਵੇਂ ਜਿੱਥੇ ਮਰਜ਼ੀ ਗੇੜੇ ਗੂੜੇ ਕੱਢ ਕੇ ਫੇਰ ਆ ਜਿਓ ਮੇਰੇ ਕੋਲ। ਢਾਈ ਲੱਖ ਰੁਪਏ ਦੀ ਆਡੀ ਹੈ। ਜਿਹੜਾ ਆਪਣਾ ਪੇਜ ਨੂੰ ਲਾਈਕ, ਤੁਹਾਡੇ ਪੇਜ ਨੂੰ ਤੇ ਮੇਰੇ ਪੇਜ ਨੂੰ ਲਾਈਕ ਕਰੂਗਾ, ਉਹਨੂੰ ਆਪਾਂ ਗੱਡੀ ਗਿਫਟ ਹੀ ਕਰ ਦੇਣੀ।
ਹਾਂ,
ਇਹ ਦੇ ਦਾਂਗੇ ਆਪਾਂ ਤੁਹਾਨੂੰ ਸੱਠ ਹਜ਼ਾਰ ਸਰ। ਇਹ ਦੇ ਦਾਂਗੇ ਇੱਕ ਲੱਖ ਸੈਂਤੀ ਹਜ਼ਾਰ।
ਅਠਾਈ ਹਜ਼ਾਰ ਚੱਲੀ।
ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਮੈਂ ਕਿਹਾ ਬਸ ਆਪਾਂ ਦੋ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਇੱਕ ਲੱਖ ਪਚਾਨਵੇਂ ਹਜ਼ਾਰ,
ਚੱਕੋ ਬਾਈ,
ਇੱਕ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ।
ਇੱਕ
ਇਹ ਤੁਹਾਨੂੰ ਦੇ ਦਾਂਗੇ ਡੇਢ ਲੱਖ ਦੀ ਤੀਹ ਤੱਕ, ਤੁਹਾਨੂੰ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਫਸਟ ਓਨਰ।
ਕਿਹੜੇ ਹੋ ਕੇ ਬਹਿ ਜਾਓ ਬਾਈ। ਅੱਜ ਤੁਹਾਨੂੰ ਜਿਹਨੂੰ ਅਸਲੀ ਕਹਿੰਦੇ ਆ ਨਾ ਸਵਾਦ, ਉਹ ਤੁਹਾਨੂੰ ਸਵਾਦ ਅੱਜ ਇਸ ਵੀਡੀਓ ਨੂੰ ਦੇਖ ਕੇ ਆਣਾ ਵਾ। ਮੈਂ ਸੱਚੀ ਕਹਿ ਰਿਹਾ, ਜੇ ਤੁਸੀਂ ਇਹ ਵੀਡੀਓ ਅਖੀਰ ਤੱਕ ਦੇਖ ਲਈ ਤਾਂ ਤੁਸੀਂ ਕਹਿਣਾ ਬਾਈ ਬਾਗੋ ਬਾਗ ਕਰਤੇ ਤੁਸੀਂ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੀ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਬਾਈ ਦਿਲੋਂ ਨਾ ਖੁਆਹਿਸ਼ ਹੁੰਦੀ ਆ, ਮਤਲਬ ਕਿ ਆਪਣੇ ਚੈਨਲ ਨੂੰ ਦੋ ਸਾਲ ਹੋ ਗਏ ਆ, ਦਿਲੋਂ ਖੁਆਹਿਸ਼ ਆ ਵੀ ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਆ, ਕੱਲਾ ਕੱਲਾ ਬੰਦਾ, ਕਿਸੇ ਨੂੰ ਵੀ ਇਹੋ ਜਿਹੇ ਨੂੰ ਨਹੀਂ ਛੱਡਣਾ ਆਪਾਂ ਜਿਹਨੂੰ ਆਪਾਂ ਕਾਰ ਨਹੀਂ ਦਵਾਣੀ। ਬਾਬਾ ਮਿਹਰ ਕਰੇ ਤੁਹਾਡੇ ਸਾਰਿਆਂ ਤੇ, ਤੁਹਾਡੇ ਸਾਰਿਆਂ ਨੂੰ ਆਪਾਂ ਕਾਰ ਦਵਾਣੀ ਆ। ਅੱਜ ਬਾਈ ਸੱਠ ਹਜ਼ਾਰ ਤੋਂ ਕਾਰਾਂ ਸ਼ੁਰੂ ਨੇ ਤੇ ਕਾਰ ਵੀ ਇਹੋ ਜਿਹੀ ਦਵਾਂਗੇ ਕਿ ਤੁਸੀਂ ਕਹੋਗੇ ਵੀ ਬਾਈ ਨਜ਼ਾਰਾ ਆ ਗਿਆ। ਤੇ Audi Q seven ਸਿਰਫ ਢਾਈ ਲੱਖ ਰੁਪਏ 'ਚ, ਇਹ ਗੱਲ ਤੁਸੀਂ ਆਪਣੇ ਕੰਨਾਂ ਤੇ ਯਕੀਨ ਕਰਿਓ, ਢਾਈ ਲੱਖ 'ਚ ਹੀ ਆ। ਅੱਜ ਆਪਾਂ ਖੜੇ ਆ ਬਾਈ ਪਿੰਡ ਖੇੜੀ, Mani car bazar, ਸਰਪੰਚ ਸਾਹਿਬ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ?
ਮੈਂ ਕਿਹਾ ਥੋੜਾ ਟਾਈਮ ਪੈ ਗਿਆ, ਪਰ ਕਮਬੈਕ ਐਨ ਘੈਂਟ ਵਾਲਾ ਕੀਤਾ ਵਾ ਹਨਾ, ਸਿਰਾ।
ਹਾਂ, ਪੂਰਾ ਤਸੱਲੀ ਬਸ ਸਿਰਾ ਜੀ।
ਦੋ ਕਾਰਾਂ ਸੀਗੀਆਂ ਬਾਈ ਕਹਿੰਦਾ ਤੋਹਫੇ ਤੁਹਾਡੇ ਲਈ ਬਚਾ ਕੇ ਰੱਖੇ ਸੀ, ਪਰ ਆਪਣੇ ਹੀ ਮਿੱਤਰ ਪਿਆਰੇ ਆਏ, ਵੀਡੀਓ ਦੇ ਥਰੂ ਆਏ ਹੋਣਗੇ ਤੇ ਕਹਿੰਦੇ ਵੀ ਬਾਈ ਦੇ ਦਿਓ, ਧੱਕੇ ਨਾਲ ਹੀ ਲੈ ਗਏ
ਕੱਲ ਧੱਕੇ ਨਾਲ ਲੈ ਧੱਕੇ, ਉਹ ਕਹਿੰਦੇ ਵੀ ਅਸੀਂ ਆਏ ਬਹੁਤ ਦੂਰੋਂ ਆ। ਮੈਂ ਕਿਹਾ ਵੀ ਵੀਰੇ ਕੋਈ ਨਹੀਂ ਕੱਲ੍ਹ ਨੂੰ ਲੈ ਜਾਓ।
ਵੀ ਦੇ ਦਿਓ।
ਕਹਿੰਦੇ ਨਹੀਂ ਯਾਰ ਵੀ ਮਜਬੂਰੀ ਆ।
<laughs> ਚਲੋ ਇੱਕ ਵਾਰੀ ਨਾ ਕੈਮਰਾ ਘੁਮਾ ਕੇ ਦਿਖਾ ਦਿਓ। ਅੱਜ ਤੁਹਾਨੂੰ ਇਨੋਵਾ ਵੀ ਦਵਾਂਗੇ, ਆਰਟੀਗਾ ਵੀ ਦਵਾਂਗੇ। ਪੰਦਰਾਂ ਮਾਡਲ ਆਰਟੀਗਾ ਦਾ ਰੇਟ ਨਾ ਇੱਕ ਵਾਰੀ ਕਮੈਂਟ ਕਰ ਦਿਓ ਤੇ ਫਿਰ ਆਹ ਵੀਡੀਓ ਦੇ ਵਿੱਚ ਸੁਣ ਲਿਓ। ਜੇ ਤੁਹਾਨੂੰ ਰੇਟ ਮਿਲ ਗਿਆ ਕਿਤੋਂ ਦੀ, ਬਾਈ ਅਸੀਂ ਤੁਹਾਡੇ ਦੇਣਦਾਰ ਆ। ਹੋਰ ਦੱਸੋ, ਇੰਨੀ ਕੁ ਗਾਰੰਟੀ ਤੁਹਾਨੂੰ ਦੇ ਰਿਹਾ ਵੀ ਜੇ ਪੰਦਰਾਂ ਮਾਡਲ ਆਰਟੀਗਾ ਦਾ ਤੁਹਾਨੂੰ ਰੇਟ ਮਿਲ ਗਿਆ ਤਾਂ ਅਸੀਂ ਦੇਣਦਾਰ ਆ। ਇਹ ਗੱਲਬਾਤ ਆ। ਸਭ ਤੋਂ ਪਹਿਲੀ ਕਾਰ ਦੀ ਜੇ ਆਪਾਂ ਬਾਈ ਗੱਲ ਕਰੀਏ, ਆਲਟੋ ਹੀ ਦਿਖਾ ਦਿੰਨੇ ਆ।
ਦੋ ਹਜ਼ਾਰ ਦਸ ਮਾਡਲ ਫਸਟ ਓਨਰ ਹੈ ਜੀ, ਸਤਾਈ ਅਠਾਈ ਹਜ਼ਾਰ ਚੱਲੀ ਹੋਈ ਹੈ ਜੀ।
ਹੂੰ ਠੀਕ ਹੈ,
ਇਹ ਦੇ ਦਾਂਗੇ ਇੱਕ ਲੱਖ ਸੈਂਤੀ ਹਜ਼ਾਰ
ਅਠਾਈ ਹਜ਼ਾਰ ਚੱਲੀ, ਪਹਿਲੇ ਨਾਂ ਦੀ, ਦਸ ਇੱਕ ਲੱਖ ਤੇ ਸੈਂਤੀ ਹਜ਼ਾਰ।
ਨਾ ਦੀ, ਦਸ ਮਾਡਲ, ਇੱਕ ਲੱਖ ਸੈਂਤੀ ਹਜ਼ਾਰ। ਸੈਂਤੀ
ਦੇਖ ਲਓ ਬਾਈ, ਕਰ ਲਓ ਚੈੱਕ ਕਾਰਾਂ। ਮੈਂ ਕਿਹਾ ਹਾਂ ਦੇਖੋ ਬਾਈ, ਟਾਇਰ ਟੂਰ ਐਨ ਓਕੇ ਰਿਪੋਰਟ, ਇੰਜਣ ਗੇਅਰ ਦੀ ਬਾਈ ਹੋਣੀ ਹਰੇਕ ਗੱਡੀ ਦੇ ਨਾਲ ਤਸੱਲੀ ਦਿੰਦੇ।
ਫਰੰਟ ਸ਼ੀਸ਼ਾ ਤੱਕ ਨਾਲ ਦਾ,
ਤੇ ਜਿਹੜੇ ਮੇਰੇ ਭਰਾ ਸਸਤੇ ਰੇਟਾਂ 'ਚ ਘੈਂਟ ਕਾਰਾਂ ਲਿਜਾ ਚੁੱਕੇ ਬਾਈ ਦੇ ਕੋਲ, ਉਹ ਕਮੈਂਟ ਜ਼ਰੂਰ ਕਰ ਦਿਓ। ਮੈਂ ਕਹਿੰਦਾ ਆਪਣੀ ਜੋ ਵੀਡੀਓ ਪੈਂਦੀ ਬਾਈ ਲੱਖਾਂ ਬੰਦਾ ਦੇਖਦਾ ਹਨਾ, ਲੱਖਾਂ ਬੰਦਾ ਦੇਖਦਾ ਵਾ।
ਲੱਖਾਂ ਬੰਦੇ।
ਕਾਲ ਕਰ ਲਿਓ। ਅਠਾਈ ਹਜ਼ਾਰ ਚੱਲੀ, ਪਹਿਲੇ ਨਾਂ ਦੀ, ਤੁਹਾਨੂੰ ਇਸ ਰੇਟ ਤੇ ਜੇ ਲੱਭ ਗਈ ਤੁਸੀਂ ਤਾਂ ਕਿਹੋ। ਹੁਣ ਇਹਦਾ ਵੀ ਸੁਣ ਲਓ।
ਦੋ ਹਜ਼ਾਰ ਬਾਰਾਂ ਮਾਡਲ ਟਿਓਸ, ਦੇ ਦਾਂਗੇ ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂ, ਚੱਕੋ ਬਾਈ, ਕੋਈ ਤੁਹਾਨੂੰ ਢਾਈ ਨਹੀਂ, ਕੋਈ ਤੁਹਾਨੂੰ ਤਿੰਨ ਨਹੀਂ, ਕੋਈ ਸਵਾ ਤਿੰਨ ਨਹੀਂ, ਅਲਾਏ ਟਾਇਰ ਲੱਗੇ ਹੋਏ ਆ।
ਅਲਾਈ ਟਾਇਰ ਲੱਗੇ ਹੋਏ ਨੇ।
ਤੇ ਜਿਹੜੇ ਮੇਰੇ ਭਰਾ ਟੋਯੋਟਾ ਨੂੰ ਜਾਣਦੇ ਆ ਨਾ, ਔਰ ਪਾਰਟਿਕੂਲਰ ਇਟਿਓਸ ਨੂੰ ਜਾਣਦੇ ਆ, ਉਹਨਾਂ ਨੇ ਤਾਂ ਬਾਈ ਆਣਾ ਭੱਜੇ।
ਇਹ ਕਾਰ ਖੜਦੀ ਨਹੀਂ ਹੈਗੀ। ਟਿਓਸ ਹੋ ਗਈ, ਇਨੋਵਾ ਹੋ ਗਈ, ਆਰਟਿਕਾ ਹੋ ਗਈ, ਕਾਰ ਮੇਰੀ ਕੋਈ ਵੀ ਨਹੀਂ ਖੜੀ ਅਜੇ ਤੱਕ।
<laughs> ਮੈਂ ਕਹਿੰਦਾ ਵੀਡੀਓ 'ਚ ਜਦੋਂ ਗੈਪ ਵੀ ਪੈ ਜਾਂਦਾ ਨਾ, ਜਦੋਂ ਸਟਾਕ ਇਕੱਠਾ ਕਰਦੇ ਹੋ, ਉਹ ਪੁਰਾਣੀ ਵੀਡੀਓ ਤੇ ਲੋਕੀ ਲੈ ਜਾਈ ਜਾਂਦੇ ਆ।
ਹਾਂ, ਪੁਰਾਣੀ, ਹਾਂਜੀ।
ਬਾਈ ਆਹੀ ਆ ਮੌਕਾ ਬਾਜੀ ਮਾਰਨ ਦਾ ਵਾ, ਬਸ ਆਹੀ ਆ। ਆਹ
ਦੋ ਹਜ਼ਾਰ ਨੌ ਮਾਡਲ, ਤੀਹ ਤੱਕ ਪਾਸ, petrol with automatic, auto, Corolla Altis, ਤੁਹਾਨੂੰ ਦੇ ਤੀਹ ਤੱਕ ਇੱਕ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦੂੰਗਾ।
automatic ਆ, ਠੀਕ ਆ। ਕਰੋਲਾ ਆ ਗਈ, ਹਾਂ, ਪਾਸਿੰਗ ਤੀਹ ਤੱਕ ਪਾਸ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੇ ਵਿੱਚ ਬਾਈ ਤੁਹਾਨੂੰ ਦਵਾਂਗੇ ਆਪਾਂ ਕਾਰ ਆਟੋਮੈਟਿਕ, ਸਟੀਅਰਿੰਗ ਕੰਟਰੋਲ, ਨਾਲੇ ਲਗਜ਼ਰੀ ਆ ਬਾਈ, ਟੌਪ ਮਾਡਲ ਆ।
ਟੌਪ ਮਾਡਲ ਵੀ, ਟਾਇਰ ਚਾਰੇ ਨਵੇਂ, ਪੂਰੀ ਕਾਰ ਹੀ ਨਵੀਂ।
ਕਰ ਲਿਓ ਕਾਲ। ਦੇ ਦੱਸ ਦਿਓ ਮੈਨੂੰ ਕੋਈ ਇਹੋ ਜਿਹੇ ਰੇਟਾਂ ਦੇ ਕਾਰ ਤੁਹਾਨੂੰ ਮਿਲਦੀ ਕਿੱਥੋਂ ਦੀ, ਜੇ ਜੇ ਮਿਲਦੀ ਹੋਈ ਤਾਂ ਫੇਰ ਦੱਸਿਓ, ਕਮੈਂਟ ਜ਼ਰੂਰ ਕਰ ਦਿਓ। ਇੰਜਣ, ਗੇਅਰ, ਬਾਡੀ ਲਾਈਨ ਇਦਾਂ ਦੀ ਹੋਣੀ ਚਾਹੀਦੀ ਆ ਪੂਰੀ ਕੈਮ। ਆਹਾ
ਦੋ ਹਜ਼ਾਰ ਛੇ ਮਾਡਲ, ਇਹ ਦੇ ਦਾਂਗੇ ਆਪਾਂ ਤੁਹਾਨੂੰ ਸੱਠ ਹਜ਼ਾਰ ਸਿਰਫ।
ਹਾਂ,
ਅਲਾਈ ਟਾਇਰ ਲੱਗੇ ਇਹਨੂੰ ਵੀ।
ਮਤਲਬ ਤੁਸੀਂ ਨਾ ਉਹ ਹਿਸਾਬ ਕਰ ਰਹੇ ਹੋ, ਬੰਦਾ ਨਾ ਸੋਚਦਾ ਵੀ ਯਾਰ ਜੇ ਸਿੱਖਣੀ ਆ ਨਾ ਮਰੂਤੀ ਲੈ ਲਈਏ, ਪਰ ਮਰੂਤੀ ਕਿਉਂ ਲਈਏ ਬਾਈ, ਇਹੋ ਜਿਹੀਆਂ ਕਾਰਾਂ ਲੈ ਕੇ ਜਾਓ।
ਹਾਂ ਹਾਂ
ਆਓ ਅੰਦਰੋਂ ਵੀ ਦਿਖਾ ਦਿਓ, ਹੈਂ, ਵੀ ਐ ਨਾ ਹੋਵੇ ਵੀ ਤੁਸੀਂ ਕਹੋ ਵੀ ਬਾਈ ਅੰਦਰੋਂ ਨਹੀਂ ਦਿਖਾਈ।
ਏਸੀ, ਹੀਟਰ, ਇੰਜਣ ਪੂਰਾ ਓਕੇ ਆ, ਕੋਈ ਐ ਨਹੀਂ ਹੈਗਾ ਵੀ ਮੁੜ ਕੇ ਵੀ ਸਟਾਰਟ ਨਾ ਹੋਵੇ, ਪਰ ਨਵੀਂ ਕਾਰ ਆ।
ਅੱਛਾ ਦੇਖੋ, ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਇਹੋ ਜਿਹੀ ਕਾਰ ਮਿਲ ਜਾਣੀ ਆ ਵੀ ਜਿਹੜਾ ਤੁਸੀਂ ਕਹੋਗੇ ਹੁੰਡਾਈ ਦੀ ਆ, ਨਾਲੇ ਬਾਈ ਪਾਸਿੰਗ ਵੀ ਆ, ਡੇਢ ਦੋ ਸਾਲ ਦੀ ਤੁਹਾਨੂੰ ਪਾਸਿੰਗ ਦੇ ਨਾਲ ਗੱਡੀ, ਏਸੀ, ਹੀਟਰ ਸਾਰਾ ਕੁਝ ਚੱਲਦਾ।
ਨਾ ਹੰਡਾਈ ਨਾਲੇ ਪਾਸਿੰਗ ਵੀ ਹੈਗੀ ਆ ਜੀ, ਡੇਢ ਦੋ ਸਾਲ ਦੀ ਪਾਸਿੰਗ ਵੀ ਪਈ।
ਹੋਰ ਸਭ ਤੋਂ ਵੱਡੀ ਗੱਲ ਅਲਾਏ ਪਏ ਹੋਏ ਆ, ਅਲਾਏ ਕੱਢ ਦੋ, ਮੈਂ ਕਹਿੰਦਾ ਘੱਟੋ ਘੱਟ ਦਸ ਹਜ਼ਾਰ ਦੇ ਤਾਂ ਅਲਾਏ ਵੇਚ ਲਓ
ਪਚਵੰਜਾ ਸੱਠ ਹਜ਼ਾਰ ਦੀ ਕਵਾੜ ਚ ਆ ਜੀ, ਇੰਨੇ ਦੀ ਕਵਾੜ ਚ ਆ।
ਆਰਾਮ ਨਾਲ, ਕਬਾੜ ਚ ਹੈ, ਸਹੀ ਗੱਲ ਆ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਐਕਸ ਐਕਸ ਫੋਰ, ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ, ਫਸਟ ਓਨਰ,
ਆਹਾ ਹਾਂ, ਦੇਖ ਲਓ ਬਾਈ ਤੁਸੀਂ ਨਾ ਕਾਰ ਚੈੱਕ ਕਰੋ ਇੱਕ ਵਾਰੀ ਨਾ, ਇੱਥੇ ਸ਼ੀਸ਼ੇ ਤੇ ਲਾ ਕੇ ਦਿਖਾ ਦਿਓ ਅੰਦਰੋਂ ਇੰਟੀਰੀਅਰ, ਇੰਟੀਰੀਅਰ ਜਮਾਂ ਜਿਹਨੂੰ ਸਾਫ਼ ਕਹਿੰਦੇ, ਇੱਥੇ ਲਾ ਕੇ ਦਿਖਾਓ ਮਾੜਾ ਜਿਹਾ, ਐਨ ਕੋਕਾ ਪੀਸ ਜਿਹਨੂੰ ਕਹਿੰਦੇ ਆ। ਤੇ ਐਸ ਐਕਸ ਫੋਰ ਆ ਬਾਈ ਸੁਜ਼ੂਕੀ ਵਾਲਿਆਂ ਦੀ, ਜਿਹੜੇ ਮੇਰੇ ਭਰਾ ਨੂੰ ਚਾਹੀਦੀ ਇੱਕ ਲੱਖ ਤੇ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ।
ਆ ਜਾਓ ਬਾਈ। ਤੇ ਆਹ ਆਲਟੋ,
ਦੋ ਹਜ਼ਾਰ ਦਸ ਮਾਡਲ ਆ ਜੀ, ਇਹ ਤੁਹਾਨੂੰ ਦੇ ਦਾਂਗੇ ਡੇਢ ਲੱਖ ਰੁਪਏ, ਤੀਹ ਤੱਕ ਪਾਸ, ਤੀਹ ਤੱਕ ਪਾਸ।
ਹਾਂ ਤੀਹ ਤੱਕ ਪਾਸ ਹੈ। ਲਓ ਫੇ ਮਿੱਤਰ ਪਿਆਰਿਓ, ਤੀਹ ਤੱਕ ਪਾਸ ਆ ਤੇ ਰੇਟ ਬਾਹਲੀ ਖਾਸ ਆ। ਜਿਹੜੇ ਮੇਰੇ ਭਰਾ ਲਾਈਟਰ ਇਹਨੂੰ ਵੀ ਲੱਗੇ ਆ, ਮੈਂ ਕਹਿੰਦਾ ਮਣੀ ਬਾਈ ਜ਼ਿਆਦਾਤਰ ਤਾਂ ਲਾਈਟਰ ਲਵਾਈ ਦਿੰਦੇ ਹੋ ਹਨਾ, ਤੇ ਬਿਨਾਂ ਲਾਇਆਂ ਤੋਂ ਕਾਰ ਮੈਂ ਕਹਿੰਦਾ ਵਧੀਆ ਵੀ ਨਹੀਂ ਲੱਗਦੀ।
ਅਲਾਈ ਟਾਇਰ ਇਹਨੂੰ ਵੀ ਲੱਗੇ ਨੇ, ਅਲਾਈ ਟਾਇਰ ਹਰ ਕਾਰ ਨੂੰ ਲੱਗ ਹੀ ਜਾਂਦੇ ਜੀ।
ਮੇਰੇ ਭਰਾ ਸਾਰੇ ਕਾਰਾਂ ਜਿਹੜੀਆਂ ਵਾ ਲਾਇਆਂ ਲੂਇਆਂ ਵਾਲੀਆਂ ਵਧੀਆ ਲੈ ਕੇ ਜਾਇਆ ਕਰੋ, ਜਿਹੋ ਜਿਹੀਆਂ ਬਾਈ ਹੁਣੀ ਵੇਚਦੇ ਆ। ਤੇ ਕਾਲ ਕਰ ਲਿਓ, ਤੀਹ ਤੱਕ ਪਾਸ ਆ।
ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹੁਣ ਪਹਿਲੇ ਹੀ ਬੋਲਤਾ, ਮੈਂ ਕਹਿਣ ਲੱਗਾ ਸੀਗਾ ਵੀ ਬਾਈ ਉਹਨਾਂ ਨੂੰ ਯਕੀਨ ਨਹੀਂ ਆਣਾ।
ਹਾਂ, ਪਰ ਗਿਆਰਾਂ, ਹਾਂਜੀ, ਪਰ ਕਾਰ ਮੈਂ ਕਹਿੰਦਾ ਕੋਈ ਕਾਰ ਮੇਰੀ ਨਿੰਦਣ ਵਾਲੀ ਕੋਈ ਕਾਰ ਹੀ ਨਹੀਂ ਹੋਣੀ।
ਕਿੰਨਾ ਮਾਡਲ? ਗਿਆਰਾਂ। ਹਾਂ,
ਘੱਟੋ ਘੱਟ ਮੇਰੇ ਘੱਟੋ ਘੱਟ ਪੰਦਰਾਂ ਵੀਹ ਕਾਰਾਂ ਹਜੇ ਮੈਂ ਹਜੇ ਛੱਡਿਆ ਆ, ਜਿਹੜੀ ਹਜੇ ਅੱਧੀ ਕੱਚੀਆਂ ਨੇ ਵੀ ਧੋਣ ਵਾਲੀ ਹੈ, ਕੋਈ ਕੰਪਾਊਂਡ ਡਰੈਗ ਨਹੀਂ ਇਹਨਾਂ ਨੇ ਉਹ ਲਾਈ ਵੀ ਨਹੀਂ ਕਾਰ।
ਛੱਡ ਆਏ ਤੇ ਲਾਈ ਹੋਈ ਨਹੀਂ ਹਲੇ ਬਾਈ, ਦੇਖ ਲਓ ਹੈ। ਸਤੱਤਰ ਬਾਈ ਨੰਬਰ, ਮੈਂ ਕਹਿੰਦਾ ਸੁਜ਼ੂਕੀ ਦੀ ਗੱਡੀ, ਉਹ ਵੀ ਰੇਡਸ, ਡੀਜ਼ਲ ਆ ਨਾ ਇਹ?
ਡੀਜ਼ਲ, ਫਰੰਟ ਸ਼ੀਸ਼ਾ ਦਾ ਕਮੀ ਨਾਲ ਦਾ।
ਡੀਜ਼ਲ, ਫਰੰਟ ਸ਼ੀਸ਼ਾ ਤੱਕ ਨਾਲ ਦਾ। ਨੰਬਰ ਚੈੱਕ ਕਰੋ ਬਾਈ, ਸਤੱਤਰ ਬਾਈ ਨੰਬਰ ਆ ਗਿਆ, ਇੱਕ ਲੱਖ ਪੈਂਤੀ ਹਜ਼ਾਰ ਦੀ।
ਪੈਂਤੀ ਹੈ।
ਆਹ ਤਾਂ ਪਟਕ ਦੇਣੀ ਨਿਕਲਣੀ ਆ, ਮੈਂ ਤੁਹਾਨੂੰ ਦੱਸਾਂ, ਸਾਰੀਆਂ ਪਟਕ ਦੇਣੀ ਨਿਕਲਣੀਆਂ ਵਾ।
ਹਾਂਜੀ ਹਾਂਜੀ ਹਾਂ।
ਕਾਲ ਕਰ ਲਿਓ ਬਾਈ। ਆਹ ਜਿਹੜੀ ਵੀਡੀਓ ਹੁੰਦੀ ਨਾ, ਇਹ ਬੰਪਰ ਧਮਾਕਾ ਵੀਡੀਓ ਹੁੰਦੀ ਆ। ਮਹੀਨੇ 'ਚ ਨਾ ਆਪਣੀਆਂ ਦੋ ਚਾਰ ਵੀਡੀਓ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੇ ਤੁਹਾਡੇ ਬਜਟ ਦੇ ਅਕੋਰਡਿੰਗ ਆਪਾਂ ਸਾਰਿਆਂ ਦਾ ਦੇਖ ਕੇ ਚੱਲੀਦਾ ਬਾਈ। ਜਿਨ੍ਹਾਂ ਨੇ ਉੱਚੀਆਂ ਗੱਡੀਆਂ ਲੈਣੀਆਂ ਉਹਨਾਂ ਦਾ ਵੀ, ਜਿਨ੍ਹਾਂ ਨੇ ਛੋਟੇ ਲੈਵਲ ਦੀਆਂ ਗੱਡੀਆਂ ਲੈਣੀਆਂ ਉਹਨਾਂ ਦਾ ਵੀ। ਆਹਾ ਹੂੰ
ਦੋ ਹਜ਼ਾਰ ਬਾਰਾਂ ਮਾਡਲ ਕੇ ਟੈਨ, ਲੋਕੀ ਢਾਈ ਢਾਈ ਲੱਖ ਰੁਪਏ, ਦੋ ਲੱਖ ਸੱਤਰ ਹਜ਼ਾਰ, ਕੋਈ ਕਿੰਨੇ ਕਿੰਨੇ ਮੰਗਦੇ, ਆਪਾਂ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਕੇ ਟੈਨ ਨਾਲੇ
ਹਾਂਜੀ, ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ, ਕਾਰ ਨਵੀਂ ਦਾ ਮਤਲਬ ਬ੍ਰਾਂਡ ਨਹੀਂ।
ਮਤਲਬ ਦੋ ਵਾਲੀ ਬਾਈ ਕਹਿੰਦਾ ਰੇਂਜ 'ਚ ਮੈਂ ਜਾਣਾ ਹੀ ਨਹੀਂ।
ਹਾਂ,
ਇੱਕ ਵਾਰੀ ਚੈੱਕ ਕਰ ਲਓ ਅੰਦਰੋਂ ਦੀ ਵੀ, ਇੰਟੀਰੀਅਰ ਪਾਵਰ ਵਿੰਡੋ ਵਾਲੀ ਹੈ ਤੇ ਏਸੀ ਹੀਟਰ। ਮੈਂ ਕਹਿੰਦਾ ਇਹਦਾ ਤੁਹਾਨੂੰ ਪਤਾ ਹੀ ਆ ਵੀ ਪਸੀਨਾ ਨਹੀਂ ਆਣ ਦਊਗੀ ਤੁਹਾਨੂੰ, ਇੰਨੀ ਗੱਲ ਦੀ ਗਾਰੰਟੀ। ਨਾਲੇ ਕੇ ਟੈਨ। ਤੇ ਬਾਈ ਇੱਕ ਚੀਜ਼ ਦੱਸੋ ਵੀ ਲੋਨ ਕਿੰਨੇ ਮਾਡਲ ਤੋਂ ਉੱਤੇ ਕਰਾ ਦਾਂਗੇ ਆਪਾਂ?
ਲੋਨ ਬਾਰਾਂ ਮਾਡਲ ਦੇ ਉੱਤੇ ਹੋ ਜਾਊਗਾ, ਬਾਰਾਂ ਮਾਡਲ ਤੇ ਹੋ ਜਾਊਗਾ ਜੀ। ਸਿਬਲ ਸਹੀ ਉਹ ਤਾਂ ਬਾਰਾਂ ਮਾਡਲ ਦੇ ਲੋਨ ਹੋ ਜਾਊਗਾ।
ਬਾਰਾਂ ਮਾਡਲ ਤੇ ਹੋ ਜੂ, ਸਿਬਲ ਸਹੀ ਆ ਤਾਂ ਬਾਰਾਂ ਮਾਡਲ ਤੇ ਵੀ ਲੋਨ ਕਰਾ ਦਾਂਗੇ। ਬਾਕੀ ਇੱਕ ਚੀਜ਼ ਆ, ਜੇ ਕਿਸੇ ਨੇ ਕ੍ਰੈਡਿਟ ਕਾਰਡ ਸਵਾਈਪ ਕਰਨਾ ਹੋਵੇ ਕਰ ਲਓਗੇ?
ਉਹ ਹੈਗਾ ਆਪਣੇ ਮੁੰਡਾ, ਕਰਾ ਦਾਂਗੇ।
ਹੈਗਾ ਨਾ, ਕਰਾ ਦੇਣਗੇ। ਕ੍ਰੈਡਿਟ ਕਾਰਡ ਜੇ ਹੈਗਾ ਉਹ ਵੀ ਲਿਆਇਓ, ਉਹ ਵੀ ਸਵਾਈਪ ਹੋ ਜਾਊਗਾ। ਆਹਾ
ਦੋ ਹਜ਼ਾਰ ਬਾਰਾਂ model petrol with C N G Swift, ਆਪਾਂ ਦੇ ਦਾਂਗੇ ਦੋ ਲੱਖ ਪਚਵੰਜਾ ਹਜ਼ਾਰ।
ਹਾਂ, ਕਿੰਨਾ ਮਾਡਲ?
ਬਾਰਾਂ ਬਾਰਾਂ model, ਪੈਟਰੋਲ ਪੰਪ ਧੁੱਕੀਆਂ ਜੀ।
ਬਾਰਾਂ ਮਾਡਲ, petrol plus C N G, ਮਤਲਬ ਕਿ ਐਵਰੇਜ ਦੀਆਂ ਧੁੱਕੀਆਂ ਕੱਢੀਆਂ ਹੋਈਆਂ
ਐਵਰੇਜ ਤਾਂ ਮੈਂ ਕਹਿੰਦਾ ਵੀ ਇਹਦੀ ਇੰਨੀ ਐਵਰੇਜ ਕਿਸੇ ਦੀ ਹੋਣੀ ਹੋਣੀ, ਨਾਲੇ ਸਵਿਫਟ ਕਾਰ ਆ।
ਹੋਣੀ ਨਹੀਂ। ਨਾਲੇ ਸਵਿਫਟ ਆ ਯਾਰ, ਹਨਾ?
ਹਾਂ,
ਮੈਂ ਕਹਿੰਦਾ ਇਹਨੂੰ ਸਾਲ ਡੇਢ ਸਾਲ ਚਲਾਓ, ਪੰਜ ਦਸ ਹਜ਼ਾਰ ਦੇ ਕੇ ਫੇਰ ਉਹਨੇ ਦੀ ਉਹੀ ਰੇਟ ਆ ਬਾਈ ਇਹਨਾਂ ਦਾ।
ਉਹਨੇ ਦੀ। ਹਾਂਜੀ,
ਰੇਟ ਜਿੰਨਾ ਡਿੱਗਣਾ ਸੀ ਡਿੱਗ ਗਿਆ, ਹੁਣ ਨਹੀਂ ਡਿੱਗਦਾ।
ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਸਤਾਈ ਹਜ਼ਾਰ ਚੱਲੀ, ਇੱਕ ਲੱਖ ਪਚਾਨਵੇਂ ਹਜ਼ਾਰ ਦੀ ਆਲਟੋ, ਪਰ ਕਾਰ ਨਵੀਂ।
ਕਾਰ ਨਵੀਂ ਦਾ ਮਤਲਬ ਨਵੀਂ ਹੈ।
ਹਾਂ, ਨਵੀਂ।
ਕਰ ਲਓ ਬਾਈ ਚੈੱਕ ਆਓ, ਅੰਦਰੋਂ ਦੀ ਇਹ ਵੀ ਦਿਖਾ ਦਈਏ ਤੁਹਾਨੂੰ। ਤੁਸੀਂ ਨਾ ਐ ਨਾ ਕਿਉ ਵੀ ਯਾਰ ਬਾਈ ਅੰਦਰੋਂ ਦੇਖੋ ਤੁਸੀਂ, ਅੰਦਰੋਂ ਕਿੱਦਾਂ, ਅੰਦਰੋਂ ਚੈੱਕ ਕਰ ਲਓ ਬਾਈ ਤੁਸੀਂ। ਹੋਰ ਦੱਸੋ ਹਨਾ, ਆਪਾਂ ਸਵੇਰੇ ਸਵੇਰੇ ਤੁਹਾਡੇ ਲਈ ਮਿਹਨਤ ਕਰ ਰਹੇ ਹਾਂ। ਅੱਜ ਆਪਾਂ ਕਿੰਨੇ ਵਜੇ ਉੱਠੇ ਆ ਮਣੀ ਬਾਈ?
ਮੈਂ ਸਵੇਰੇ ਪੰਜ ਵਜੇ ਉੱਠ ਖੜੇ ਸੀ।
ਮੈਂ ਵੀ ਪੰਜ ਵਜੇ ਉੱਠ ਗਿਆ ਸੀਗਾ।
ਹਾਂ,
ਪੰਜ ਵਜੇ ਤੋਂ ਉੱਠ ਕੇ ਸਵੇਰੇ ਅੱਜ ਅਗਲਾ ਵਾ ਤੇ ਆਪਾਂ ਸਵੇਰੇ ਹੀ ਆਪਾਂ ਕਰ ਲਿਆ ਵਾ ਬਾਈ ਹਿਸਾਬ ਕਿਤਾਬ,
ਮੇਰੀ ਮਨ ਦੀ ਖੁਆਇਸ਼ ਸੀ ਵੀ ਸਵੇਰੇ ਵੀਡੀਓ ਬਣਾਉਣੀ।
ਹਨਾ?
ਹਾਂ
ਅੱਜ ਹੋ ਗਈ ਪੂਰੀ। ਨਾਲੇ ਮੈਂ ਕਹਿੰਦਾ ਇਤਿਹਾਸ 'ਚ ਨਾ ਕਾਰਾਂ ਵਾਲੀ ਵੀਡੀਓ ਤਾਂ ਪਹਿਲੀ ਵਾਰੀ ਹੋ ਰਿਹਾ ਹੋ ਰਿਹਾ ਬਾਈ।
ਹਾਂ, ਪਹਿਲੀ ਵਾਰ ਆਉ ਵੀ ਇੰਨੀ ਮਿਹਨਤ ਬੰਦਾ ਕਰਦਾ।
ਕਰ ਲਿਓ, ਲਾਈਕ ਜ਼ਰੂਰ ਕਰ ਦਿਓ, ਤੁਹਾਡਾ ਕੁਝ ਨਹੀਂ ਜਾਣਾ, ਲਾਈਕ ਬਿਲਕੁਲ ਫ੍ਰੀ ਆ। ਸਵੇਰੇ ਪੰਜ ਪੰਜ ਵਜੇ ਉੱਠ ਕੇ ਵੀ ਅੱਜ ਮੇਰੇ ਖਿਆਲ ਨਾਲ ਅੱਠ ਸਵਾ ਅੱਠ ਹੀ ਹੋਏ ਆ ਹਲੇ, ਕਾਰਾਂ ਕੂਰਾਂ ਸੈੱਟ ਕਰਦੇ ਟਾਈਮ ਲੱਗ ਗਿਆ। ਤੁਹਾਡੇ ਲਈ ਇੰਨੀ ਮਿਹਨਤ ਕਰੀ ਦੀ। ਹੁਣ ਇਹਦਾ ਸੁਣਿਓ।
ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ, ਦੋ ਲੱਖ ਪੱਚੀ ਹਜ਼ਾਰ ਰੁਪਏ।
ਹੂੰ ਦੱਸੋ ਦਿੰਦਾ ਕੋਈ? ਅਲਾਏ ਚੈੱਕ ਕਰਾ ਦਿਓ, ਟਾਇਰ ਚੈੱਕ ਕਰਾ ਦਿਓ ਤੇ ਇੰਟੀਰੀਅਰ ਦੀ ਵੀ ਚੈੱਕ ਕਰਾ ਦਿਓ ਬਾਈ। ਤੁਹਾਨੂੰ ਇਸ ਰੇਟ ਤੇ ਕਾਰ ਜੇ ਮਿਲ ਗਈ ਤੁਸੀਂ ਤਾਂ ਕਿਉ।
ਨਾਲੇ ਆ ਗਈ ਵੋਕਸਵੈਗਨ ਦੀ ਵੈਂਟੋ। ਮੈਂ ਕਹਿੰਦਾ ਨਜ਼ਾਰਾ ਜਿਹਨੂੰ ਪੂਰਾ ਕਹਿੰਦੇ ਨਾ, ਜਿਹੜਾ ਜਿਹੜਾ ਚਲਾ ਲਿਆ ਨਾ ਬਾਈ ਜਿਨ੍ਹਾਂ ਨੇ ਇਹਨਾਂ ਨੂੰ, ਇਹ ਰੌਕਟ ਨੇ ਇਹ।
ਇਹ ਤਾਂ ਰਾਕਟ ਹੀ ਹੈ ਜੀ।
ਕਾਲ ਕਰ ਲਿਓ। ਆ ਦੇਖੋ ਅੰਦਰੋਂ ਦੀ, ਸਵਾ ਦੋ ਲੱਖ ਦੀ ਹੈ ਬਾਈ,
ਹਾਂਜੀ,
ਕਰ ਲਿਓ ਚੈੱਕ। ਇਹ ਕੈਸ਼ ਸੌਦਾ ਵਾ ਨਾ, ਇਹ ਇਹ ਕੈਸ਼ ਸੌਦਾ ਵਾ, ਜਿਹੜੇ ਭਰਾ ਨੂੰ ਚਾਹੀਦੀ ਆ।
ਕੈਸ਼ ਹੈ ਜੀ।
ਉਹ ਦੇਖੋ ਆਰਮ ਰੈਸਟ ਸਭ ਕੁਝ ਐਂ ਲੱਗਿਆ ਹੋਇਆ ਵਾ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਨਹੀਂ ਆਣ ਦਿੰਦੇ। ਉਹਦੇ ਬਾਅਦ ਆਹ
ਦੋ ਹਜ਼ਾਰ ਸੋਲਾਂ ਮਾਡਲ ਹੋਂਡਾ, ਸਾਢੇ ਚਾਰ ਲੱਖ ਰੁਪਏ, ਟਾਇਰ ਲਾਏ ਪੂਰੇ ਨਵੇਂ, ਕਾਰ ਨਵੀਂ,
ਹਾਂ ਸੋਲਾਂ ਮਾਡਲ ਆ, ਇੱਕ ਚੈੱਕ ਕਰ ਲਓ, ਅਲਾਏ ਟਾਇਰ ਜਮਾਂ ਨਵੇਂ ਤੇ ਅੰਦਰੋਂ ਇੰਟੀਰੀਅਰ ਪਲੇਅਰ ਲੱਗਾ ਹੋਇਆ ਵਾ ਤੇ ਇੰਟੀਰੀਅਰ ਚੈੱਕ ਕਰ ਲਓ।
ਇੰਟੀਰੀਅਰ ਵੀ ਨਵੀਂ।
ਬਾਈ ਕਹਿੰਦੇ ਹੋਂਡਾ ਦੀ ਐਵਰੇਜ ਬਹੁਤ ਆ ਆਰਾਮ ਨਾਲ।
ਇਹਦੀ ਹੋਊਗੀ ਚੌਵੀ ਪੱਚੀ ਦੀ ਐਵਰੇਜ ਹੋਊਗੀ।
ਨਾਲੇ ਬਾਈ ਸਡਾਨ ਆ ਗਈ, ਲੰਬੀ ਡਿੱਗੀ ਵਾਲੀ ਕਾਰ ਆ।
ਹਾਂਜੀ
ਆ ਜਾਓ ਫਿਰ ਜਿਹਨੇ ਲੈਣੀ। ਸੱਤਰ ਮੈਟਿੰਗ ਮੂਟਿੰਗ ਹੋਈ ਹੋਈ ਆ, ਪਲੇਅਰ ਲੱਗਾ ਹੋਇਆ ਆ, ਗੀਅਰ ਨੋਬ ਤੱਕ ਚੇਂਜ ਕੀਤੀ ਹੋਈ ਆ, ਹੈ ਵਧੀਆ ਵਾਲੀ।
ਹਾਂਜੀ
ਸਾਢੇ ਚਾਰ ਲੱਖ ਇਹਦੇ ਤੇ ਲੋਨ ਹੋ ਜਾਊਗਾ। ਡਾਊਨ ਪੇਮੈਂਟ ਕਿੰਨੀ ਕੁ ਲਿਆਣ ਇਹਦੇ ਲਈ?
ਇਹਦੇ ਲਈ ਲਿਆਉਣ ਸੱਠ ਸੱਤਰ ਹਜ਼ਾਰ ਰੁਪਏ ਲਿਆਉਣੇ।
ਤੇ ਆਹ
ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਫੋਰਚੂਨਰ ਆਟੋਮੈਟਿਕ।
ਬਾਈ ਇਹਦਾ ਵੀ ਰੇਟ ਇਹੋ ਜਿਹਾ ਦੇ ਦਿਓ ਵੀ ਜਿਹੜਾ ਲੱਭੇ ਨਾ।
ਇਹਦਾ ਰੇਟ ਆਪਾਂ ਦੇ ਦਾਂਗੇ ਇੱਕੀ ਲੱਖ ਰੁਪਏ ਜੀ, ਇੱਕੀ ਲੱਖ ਰੁਪਏ।
ਇੱਕੀ ਲੱਖ ਸਿੱਧਾ ਰੇਟ ਹੀ ਚੱਕੋ। ਮੈਂ ਨਾ ਇੱਕ ਚੀਜ਼ ਤੁਸੀਂ ਨੋਟ ਕਰਿਓ, ਬਾਈ ਬਾਹਲੀਆਂ ਗੱਲਾਂ ਨਹੀਂ ਕਰਦਾ, ਬਾਈ ਕਹਿੰਦਾ ਰੇਟ ਹੀ ਦੇਵਾਂਗੇ ਸਿੱਧੇ। ਆ ਬੋਲਣ ਦਾ ਕੰਮ ਤਾਂ ਮੇਰਾ ਥੋੜਾ ਜਿਹਾ ਹੁੰਦਾ ਵੀ ਤੁਹਾਨੂੰ ਜਾਗਰੂਕ ਕਰੀਏ ਬਾਈ, ਧਿਆਨ ਦਿਓ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀਆਂ ਤੁਹਾਨੂੰ ਇਹੋ ਜਿਹੇ ਰੇਟ ਤੇ। ਆ ਇਹਦਾ ਸੁਣ ਲਓ
ਕਿਊ ਸੈਵਨ ਆਡੀ, ਮੈਂ ਕਹਿੰਦਾ ਦਿੱਲੀ ਵੀ ਹੰਭ ਲਓ ਭਾਵੇਂ ਜਿੱਥੇ ਮਰਜ਼ੀ ਗੇੜੇ ਗੂੜੇ ਕੱਢ ਕੇ ਫੇਰ ਆ ਜਿਓ ਮੇਰੇ ਕੋਲ। ਢਾਈ ਲੱਖ ਰੁਪਏ ਦੀ ਆਡੀ ਦੇ ਦੂੰਗਾ। ਮੇਰੇ ਹਿਸਾਬ ਨਾਲ ਇੰਨੇ ਦੀ ਤਾਂ ਕਬਾੜ ਚ ਹੋਊਗੀ, ਇੰਜਣ ਗੇਅਰ ਦੀ ਨਵੀਂ ਹੈ।
ਭਾਜੀ, ਕਵਾੜ ਚ ਵੱਧਦੀ ਹੋਣੀ ਹੈ ਇਹ।
ਹਾਂ,
ਇੰਜਣ ਗੇਅਰ ਦੀ ਨਵੀਂ ਲਗਜ਼ਰੀ ਆ। ਉੱਤੋਂ ਦੀ ਨਾ ਸਨਰੂਫ ਚੈੱਕ ਕਰਾ ਦਿਓ ਇੱਕ ਵਾਰੀ, ਟ੍ਰਿਪਲ ਸਨਰੂਫ ਜਿਹਨੂੰ ਕਹਿੰਦੇ, ਮੂਹਰਿਓਂ ਲੈ ਕੇ ਪਿੱਛੇ ਤੱਕ ਪੂਰਾ ਸਨਰੂਫ ਜਿਹੜਾ ਜਾਂਦਾ, ਉਹ ਚੀਜ਼ ਆ ਪ੍ਰੋਪਰ ਲਗਜ਼ਰੀ ਜਿਹਨੂੰ ਕਹਿੰਦੇ ਝੋਟਾ, ਉਹ ਚੀਜ਼ ਆ ਆਡੀ ਕਿਊ ਸੱਤ।
ਟ੍ਰਿਪਲ ਸਨਰੂਫ।
ਇਹ ਗਾਣਿਆਂ 'ਚ ਵੀ ਯੂਜ਼ ਹੁੰਦੀ ਆ ਪੰਜਾਬੀ ਹੈਂ।
ਹਾਂ,
ਚੰਡੀਗੜ੍ਹ ਬਹੁਤ ਗੇੜੀਆਂ ਵੱਜਦੀਆਂ ਇਸ ਕਾਰ ਦੀਆਂ। ਕਰ ਲਿਓ ਕਾਲ ਬਾਈ, ਢਾਈ ਲੱਖ 'ਚ ਜੇ ਤੁਹਾਨੂੰ ਕੋਈ ਦੇ ਗਿਆ ਆਲਟੋ ਦੇ ਰੇਟ ਤੇ ਕਿਊ ਸੱਤ।
ਤੇ
ਆਹਾ
ਦੋ ਹਜ਼ਾਰ ਗਿਆਰਾਂ ਮਾਡਲ ਇਨੋਵਾ, ਦੋ ਲੱਖ ਪੱਚੀ ਹਜ਼ਾਰ ਰੁਪਏ।
ਸਵਾ ਦੋ ਲੱਖ ਦੀ, ਟਾਇਰ ਚੈੱਕ ਕਰ ਲਓ ਬਾਈ।
ਹਾਂ
ਹੁਣ ਤੋਂ ਨਾ ਪਿਛਲੀ ਵੀਡੀਓ 'ਚ ਮੈਂ ਕਹਿੰਦਾ ਦੋ ਤਿੰਨ ਇਨੋਵਾ ਸੀਗੀਆਂ, ਇਨੋਵਾ ਆਂਦੀ ਆ ਤੇ ਨਿਕਲ ਜਾਂਦੀ ਆ,
ਹਾਂਜੀ ਹਾਂਜੀ ਜਾਂਦੇ ਨਹੀਂ, ਗੱਡੀ ਮੇਰੀ ਕੋਈ ਵੀ ਨਹੀਂ ਰੁਕੀ। ਮੈਂ ਕਹਿੰਦਾ ਵੀ ਅੱਜ ਤੱਕ ਮੈਂ ਕਹਿੰਦਾ ਕੋਈ ਪੁਰਾਣੀ ਗੱਡੀ ਆਪਣੀ ਕੋਈ ਇੱਕ ਗੱਡੀ ਵੀ ਨਹੀਂ ਹੋਣੀ, ਗੱਡੀ ਰੁਕੀ ਨਹੀਂ, ਕੋਈ ਗੱਡੀ ਨਹੀਂ ਰੁਕੀ।
ਕੋਈ ਵੀ ਨਹੀਂ, ਇੱਕ ਵੀ ਨਹੀਂ ਹੋਣੀ, ਸਾਰੀਆਂ ਦਵਾ ਦਵ ਹੱਥੋਂ ਹੱਥ ਨਿਕਲਣ ਵਾਲੇ ਸੌਦੇ ਜਿਹਨੂੰ ਆਪਾਂ ਕਹਿੰਦੇ ਆ ਨਾ, ਐਕਚੁਅਲ 'ਚ ਆਹ ਚੀਜ਼ ਆ ਬਾਈ।
ਹਾਂ, ਚੱਲ ਚੱਲ।
ਉਹ ਕਾਲ ਕਰ ਲਿਓ ਮੇਰਾ ਭਰਾ ਵੀ ਤੁਹਾਡੇ ਲਈ ਇੰਨੇ ਘੈਂਟ ਘੈਂਟ ਆਪਾਂ ਤੋਹਫੇ ਲਿਆਏ ਆ। ਕਾਰ ਚੈੱਕ ਕਰੋ ਬਾਈ ਤੁਸੀਂ, ਹੈ ਸੀਟ ਕਵਰ ਐਨ ਓਕੇ ਰਿਪੋਰਟ, ਸਾਰਾ ਕੰਮ ਪਿਆ। ਤੇ ਇੱਕ ਆਹ
ਦੋ ਹਜ਼ਾਰ ਬਾਰਾਂ ਮਾਡਲ ਫੋਰਚੂਨਰ, ਫਸਟ ਓਨਰ, ਨੌ ਲੱਖ ਪੱਚੀ ਹਜ਼ਾਰ ਰੁਪਏ, ਪਰ ਕਾਰ ਨਵੀਂ ਨਵੀਂ ਬ੍ਰੈਂਡ ਨਿਊ।
ਹੂੰ ਹੂੰ ਕਾਰ ਨਵੀਂ ਦਾ ਮਤਲਬ ਨਵੀਂ, ਜਿਹਨੂੰ ਮਤਲਬ ਕਿ ਕਹਿ ਦਈਏ ਵੀ ਇੱਕ ਪੈਸਾ ਵੀ ਨਹੀਂ ਲਾਣਾ ਉੱਤੇ।
ਹਾਂ, ਬੰਦਾ ਇੰਨਾ ਕੁ ਵਹਿਮੀ ਹੈ ਬੰਦਾ, ਜਿਹਦੀ ਕਾਰ ਸੀਗੀ, ਕਸਟਮਰ ਦੀ ਕਾਰ ਆ, ਉਹ ਇੱਕ ਨਟ ਵੀ ਜੇ ਹੋ ਜਾਂਦਾ ਖਰਾਬ, ਉਹ ਹਜੇ ਵੀ ਏਜੰਸੀ 'ਚ ਹੀ ਜਾਂਦਾ।
ਹਾਂ ਏਜੰਸੀ ਜੀ ਸਾਰਾ ਕੰਮ, ਮਤਲਬ ਜਿਹੜਾ ਵੀ ਦੇਖ ਲਓ ਬਾਈ, ਹੈ ਏਜੰਸੀ ਤੋਂ ਹੀ ਸਾਰਾ ਕੰਮ।
ਏਜੰਸੀ 'ਚ, ਏਜੰਸੀ 'ਚ। ਹਾਂਜੀ
ਨਾਲੇ ਆਹ ਚੈੱਕ ਕਰੋ, ਜ਼ੀਰੋ ਜ਼ੀਰੋ ਬਾਨਵੇਂ, ਵਧੀਆ ਨੰਬਰ ਲੁਧਿਆਣੇ ਦਾ। ਹੁਣ ਹੁਣ ਆ ਗਈ ਗੱਲ ਉਹ ਜਿਹੜੀ ਮੈਂ ਤੁਹਾਨੂੰ ਉਹ ਤੇ ਖੜ ਕੇ ਕਹੀ ਸੀ ਨਾ ਸਟਾਰਟਿੰਗ 'ਚ ਵੀ ਪੰਦਰਾਂ ਮਾਡਲ ਦਾ ਪਹਿਲਾਂ ਤਾਂ ਰੇਟ ਕਮੈਂਟ ਕਰ ਦੇਣ ਬਾਈ ਇਹ, ਫੇਰ ਆਪਾਂ ਦੱਸ ਦਿੰਨੇ ਆ।
ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਆਰਟੀਕਾ। ਮੈਂ ਪਿਛਲੀ ਵੀਡੀਓ ਦੇ ਵਿੱਚ ਆਰਟੀਕਾ ਬਾਰਾਂ ਮਾਡਲ ਆਰਟੀਕਾ ਮੈਂ ਦਿੱਤੀ ਸੀ ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਇਹ ਹੈਗੀ ਪੰਦਰਾਂ ਮਾਡਲ। ਮੈਨੂੰ ਇਹ ਹੁੰਦਾ ਵੀ ਆਪਾਂ ਵੀ ਵਧੀਆ ਚੀਜ਼ ਬੰਦੇ ਨੂੰ ਲੈ ਕੇ ਆਵਾਂਗੇ ਤਾਂ ਹੀ ਕਸਟਮਰ ਜੁੜਦਾ। ਦੋ ਹਜ਼ਾਰ ਪੰਦਰਾਂ ਮਾਡਲ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੇ।
ਕਿਵੇਂ ਹੋ ਰਹੀ ਇਹ? ਮੈਂ ਮੇਰੇ ਨਾ ਸੱਚੀ ਕਹਿ ਰਿਹਾ ਬਾਈ, ਸਮਝੋ ਬਾਹਰ ਆ ਕੰਮ, ਇਹ ਬਹੁਤ ਬਾਹਰ ਆ। ਮੈਂ ਨਾ ਘੱਟੋ ਘੱਟ ਦੋ ਸਾਲ ਹੋ ਗਏ ਕਾਰਾਂ ਹੀ ਸ਼ੂਟ ਕਰਦੇ ਨੂੰ, ਮੈਨੂੰ ਵੀ ਆਹ ਰੇਟ ਨਹੀਂ ਸਮਝ ਆਇਆ ਮੈਨੂੰ ਵੀ ਪੰਦਰਾਂ ਮਾਡਲ ਦਾ ਆਹ ਰੇਟ ਤੁਸੀਂ ਕਿਵੇਂ ਦੇ ਰਹੇ ਹੋ।
ਹਾਂ,
ਇਹ ਮੈਂ ਸੱਚੀ ਪਰਸਨਲੀ ਕਹਿ ਰਿਹਾ, ਕੋਈ ਐ ਨਹੀਂ ਵੀ ਆਪਾਂ ਵੀਡੀਓ ਕਰ ਰਹੇ ਆ ਜਾਂ ਇਹਦੇ 'ਚ ਤਾਂ ਮੈਂ
ਅੱਛਾ, ਨਹੀਂ ਸਰ, ਪਰ ਕਾਰ ਵੀ ਨਵੀਂ ਦਾ ਮਤਲਬ ਬ੍ਰੈਂਡ ਨਿਊ ਡੀਜ਼ਲ।
ਡੀਜ਼ਲ ਆ ਨਾਲੇ। ਮੈਂ ਕਹਿੰਦਾ ਵੀਡੀਓ 'ਚ ਨਾ ਮੈਂ ਕੱਟ ਹੀ ਦੇਵਾਂ, ਕਿਸੇ ਆਪ ਆਪਦੇ ਭਰਾ ਨੂੰ ਹੀ ਦਵਾ ਦੇਵਾਂ, ਪਰ ਨਹੀਂ, ਇਹ ਜਿਹੜੇ ਮੇਰੇ ਵੀਡੀਓ ਦੇਖ ਰਹੇ ਆ ਨਾ, ਇਹ ਗੱਲਾਂ ਹੋਣਗੀਆਂ ਕਿ ਦੂਜਿਆਂ ਦੀਆਂ।
ਹੂੰ
ਤੁਸੀਂ ਆ ਗਏ ਹੋ ਆਪਣੇ ਭਰਾ, ਆਪਣੇ ਭਰਾ ਤੁਸੀਂ ਹੋ। ਤਿੰਨ ਲੱਖ ਤੇ
ਪਚਾਸੀ ਹਜ਼ਾਰ।
ਪੰਦਰਾਂ ਮਾਡਲ ਬਾਈ, ਇੱਕ ਆ ਵੀ ਆ।
ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਆਪਾਂ ਦੇ ਤਿੰਨ ਲੱਖ ਪਚਾਸੀ ਹਜ਼ਾਰ,
ਹਾਂ, ਇਹ ਵੀ ਤਿੰਨ ਪਚਾਸੀ ਦੀ। ਇਹਦੇ ਸੀਟ ਕਵਰ ਵਗੈਰਾ ਤੇ ਉਹ ਚੈੱਕ ਕਰਾ ਦਿਓ, ਸਟੀਅਰਿੰਗ ਦਾ ਕਵਰ ਤੱਕ ਚੜਿਆ ਹੋਇਆ, ਉਹ ਵੀ ਪੂਰੇ ਰੰਗ ਦਾ ਹੀ ਹੈ। ਕਰ ਲਓ ਚੈੱਕ, ਮਹਿਕਾ ਮਾਰਦੀ ਹੈ, ਕਰ ਲਓ ਚੈੱਕ ਬਈ ਅੰਦਰੋਂ ਦੀ ਹੈ।
ਪੂਰੀ ਓਕੇ।
ਚਾਰੇ ਪਾਵਰ ਵਿੰਡੋ, ਸਾਰਾ ਪਲੇਅਰ ਪਲੂਅਰ ਉਹ ਐਨ ਓਕੇ ਦੀ ਰਿਪੋਰਟ, ਕੋਈ ਐ ਨਹੀਂ ਵੀ ਖਿੱਚ ਖੁੱਚ ਕੇ ਖੜਾਈ ਆ ਜਾਂ ਕਿੱਦਾਂ ਵਾ।
ਹੂੰ
ਲੋਨ ਹੋ ਜੂ ਦੋਹਾਂ ਤੇ ਹਨਾ।
ਦੋਨਾਂ ਤੇ ਫੁੱਲ ਲੋਨ ਵੀ ਹੋ ਜੂ, ਸਿਬਲ ਵਧੀਆ ਲਿਆਉਣ ਫੁੱਲ ਵੀ ਕਰਾਉ।
ਤੁਸੀਂ ਰੇਟ ਹੀ ਉਹੋ ਜਿਹੇ ਰੱਖਦੇ, ਫੁੱਲ ਤਾਂ ਆਪ ਹੀ ਹੋ ਜਾਣਾ ਵਾ।
ਹਾਂ ਹਾਂ
ਬੈਂਕ ਵਾਲਿਆਂ ਨੇ ਕਹਿਣਾ ਬਾਈ ਇਹਦਾ ਮੁੱਲ ਹੈਗਾ ਪੰਜ ਲੱਖ, ਤੁਸੀਂ ਗੱਡੀ ਦੇ ਰਹੇ ਹੋ ਤਿੰਨ ਲੱਖ ਤੇ ਪਚਾਸੀ ਹਜ਼ਾਰ ਦੀ, ਤੇ ਲੋਨ ਤਾਂ ਆਪ ਹੀ ਫੁੱਲ ਹੋ ਗਿਆ।
ਹਾਂ, ਪਚਾਸੀ ਹਜ਼ਾਰ ਆਪੇ।
ਸਿਬਲ ਵਧੀਆ, ਆਧਾਰ ਕਾਰਡ ਪੈਨ ਕਾਰਡ ਤੇ ਗੱਡੀ ਵੀ ਪੋਸੀਬਲ ਆ, ਸਿਬਲ ਵਧੀਆ ਲਿਆਏ।
ਦੋ ਹਜ਼ਾਰ ਸਤਾਰਾਂ ਮਾਡਲ ਬਲੈਰੋ ਟੌਪ ਮਾਡਲ ਆਪਾਂ ਦੇ ਦਾਂਗੇ ਤੁਹਾਨੂੰ ਪੰਜ ਲੱਖ ਨੱਬੇ ਹਜ਼ਾਰ।
ਹੂੰ ਫੇਰ ਨਾ ਜਿਹੜੀਆਂ ਆਪ ਨੂੰ ਆਪਾਂ ਨੂੰ ਨਾ ਕਮੈਂਟ ਆਉਂਦੇ ਨਾ ਬਾਈ ਤੁਹਾਡੀ ਵੀਡੀਓ ਦੇਖ ਕੇ ਨਜ਼ਾਰਾ ਆ ਗਿਆ, ਸਵਾਦ ਆ ਗਿਆ ਭਰਾਵਾਂ ਦੇ, ਇਹਨਾਂ ਚੀਜ਼ਾਂ ਕਰਕੇ ਹੀ ਆ, ਇਹਨਾਂ ਚੀਜ਼ਾਂ ਕਰਕੇ ਹੀ ਆ ਬਾਈ ਸਾਰਾ ਕੁਝ।
ਹਾਂਜੀ
ਕਿਉਂ ਮੈਨੂੰ ਨਾ ਬਾਈ ਇੱਕ ਫੋਨ ਆਇਆ, ਚਲੋ ਆਪਾਂ ਦੱਸਦੇ ਨਹੀਂ ਕਿੱਥੋਂ ਆਇਆ।
ਹਾਂ,
ਬਾਈ ਕਹਿੰਦਾ ਤੁਹਾਡੇ ਤੋਂ ਕਾਰਾਂ ਲੈ ਕੇ ਜਾਂਦੇ ਆ, ਕਹਿੰਦੇ ਤੁਹਾਡੀ ਬਾਈ ਵੀਡੀਓ ਦੇਖੀ ਹੋਈ ਆ, ਕਹਿੰਦੇ ਅਸੀਂ ਵੀ ਵੀਡੀਓ ਕਰਾਣੀ ਆ ਤੁਹਾਡੇ ਤੋਂ, ਮਣੀ ਬਾਈ ਤੋਂ ਕਾਰਾਂ ਲੈ ਕੇ ਜਾਂਦੇ ਆ ਆਪਾਂ।
ਅੱਛਾ ਠੀਕ ਹੈ,
ਮੈਂ ਉਹੀ ਚੀਜ਼ ਸੋਚਾਂ, ਮੈਂ ਕਿਹਾ ਵੀ ਜੇ ਆਹ ਰੇਟ ਤੇ ਮਿਲ ਜਾਣਗੀਆਂ ਤਾਂ ਆਪ ਹੀ ਆਪਦੇ ਆਪ ਹੀ ਆਊਗਾ ਬੰਦਾ।
ਆਪੇ ਆਊਗਾ ਆਪੇ ਆਊਗਾ।
ਆਹਾ
ਦੋ ਹਜ਼ਾਰ ਤੇਰਾਂ ਮਾਡਲ ਬਲੈਰੋ ਦਾ ਲੋਕੀ ਚਾਰ ਚਾਰ ਸਾਢੇ ਚਾਰ ਚਾਰ ਲੱਖ ਰੁਪਏ ਮੰਗਦੇ ਨੇ। ਮੇਰੇ ਕੋਲ ਕੱਲ੍ਹ ਮੁੰਡਾ ਆਇਆ ਵਾ, ਉਹਨੇ ਮੈਨੂੰ ਸਪੈਸ਼ਲ ਕਹਿ ਕੇ ਕਹਿੰਦਾ ਵੀਰੇ ਇੰਨੇ ਘੱਟ ਪੈਸੇ ਕਾਹਤੋਂ ਮੰਗਦੇ ਤੁਸੀਂ ਵੀ ਇੰਨੀ ਸੋਹਣੀ ਕਾਰ ਆ। ਮੈਂ ਕਿਹਾ ਬਸ ਆਪਾਂ ਦੋ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਕਾਰ ਲੱਭੋ ਜਿੱਥੋਂ ਲੱਭਦੀ ਹੈ।
ਲੱਭ ਲਓ ਬਾਈ, ਹੈ ਫੇਸਬੁੱਕ ਮਾਰਕੀਟ ਪਲੇਸ ਜਾਂ ਕਿਤੇ ਤੁਸੀਂ ਹੋਰ ਦੇਖਣਾ ਕਿਸੇ ਪਲੇਟਫਾਰਮ ਤੇ ਲੱਭ ਲਿਓ, ਫੇਰ ਆਇਓ ਬਾਈ ਦੇ ਕੋਲ। ਤੇ ਜੇ ਰੇਟ ਲੱਭ ਗਿਆ, ਲਾਏ ਲੱਗੇ ਹੋਏ ਆ, ਟਾਇਰ ਵੀ ਐ ਚੌੜੇ ਵਾਲੇ ਜਿਹਨੂੰ ਕਹਿੰਦੇ ਆ, ਟੌ ਟੱਪੇ 'ਚ ਕੋਈ ਕਮੀ ਨਹੀਂ।
ਅਲਾਈ ਟਾਇਰ ਲੱਗੇ।
ਇਹਦਾ ਸੁਣ ਲਓ, ਇਹਦਾ ਸੁਣ ਲਓ,
ਬਰੀਜਾ ਦੋ ਹਜ਼ਾਰ ਸੋਲਾਂ ਮਾਡਲ, ਨੰਬਰ ਡੇਢ ਦੋ ਲੱਖ ਦਾ ਨੰਬਰ ਹੀ ਹੈ ਜੀ। ਕਸਟਮਰ ਪਹਿਲਾਂ ਕਹਿੰਦਾ ਮੈਂ ਨੰਬਰ ਲਾਉਣਾ, ਮੈਂ ਕਿਹਾ ਨੰਬਰ ਨਹੀਂ ਲਾਉਣ ਦੇਣਾ ਜੀ, ਨੰਬਰ ਨਾਲ ਹੀ ਜਾਊਗਾ। ਇਹ ਆਪਾਂ ਦੇ ਦਾਂਗੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ।
ਇਹ ਨਾ ਕਾਰ ਇਹੋ ਜਿਹੀ ਆ ਵੀ ਆ ਹੁਣ ਤੁਸੀਂ ਰੇਟ ਸੁਣ ਲਿਆ ਨਾ, ਮੈਨੂੰ ਪਤਾ ਦੋ ਤਿੰਨ ਕਾਰਾਂ ਤਾਂ ਇਹੋ ਜਿਹੀਆਂ ਨਾ ਵੀ ਬੰਦੇ ਦਾ ਜੇ ਵਿਚਾਰ ਨਹੀਂ ਵੀ ਹੈਗਾ ਨਾ ਕਾਰ ਲੈਣ ਦਾ, ਉਹ ਫੇਰ ਵੀ ਪਹੁੰਚੂਗਾ ਇੱਥੇ, ਪਹੁੰਚਣਾ ਹੀ ਪਹੁੰਚਣਾ ਵਾ।
ਹਾਂ, ਸਹੀ ਗੱਲ। ਇੰਟੀਰੀਅਲ ਦੀ ਨਵੀਂ ਹੈ ਪੂਰੀ ਕਾਰ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਆਜੋ ਕਰ ਹੀ ਲਓ ਝਾਤੀ, ਫੇਰ ਤੁਸੀਂ ਕਹੋ ਵੀ ਬਾਈ ਅੰਦਰ ਉਹਦੀ ਹੋਰ ਜੱਕਣਾ ਵੱਡੀ ਹੋਵੇ, ਦੇਖ ਲਓ ਬਾਈ ਕਾਰ ਚੈੱਕ ਕਰ ਲਓ।
ਨਵੀਂ ਦਾ ਮਤਲਬ ਨਵੀਂ ਆ। ਤਿੰਨ ਲੱਖ ਤੇ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ।
ਕੋਈ ਦੇ ਗਿਆ ਤਾਂ ਦੱਸਿਓ। ਲੋਨ ਇੱਥੇ ਹੋ ਜਾਊਗਾ?
ਲੋਨ ਇਹ ਤੇ ਵੀ ਫੁੱਲ ਹੋ ਜਾਣਾ ਜੀ।
ਫੁੱਲ ਲੋਨ ਵਾਲੀ ਕਾਰ, ਟਾਇਰ ਲਾਏ, ਸਭ ਕੁਝ। ਆਹਾ
ਦੋ ਹਜ਼ਾਰ ਚੌਦਾਂ ਮਾਡਲ ਡਿਜ਼ਾਇਰ, ਇਹ ਵੀ ਪੂਰੀ ਓਕੇ ਦੀ ਰਿਪੋਰਟ ਆ, ਤਿੰਨ ਲੱਖ ਦਸ ਹਜ਼ਾਰ ਦੀ।
ਕੋਈ ਵਾਲੇ ਰੇਟ ਨਹੀਂ। ਡੀਆਰ ਵੀ ਚੱਕੋ ਤੁਸੀਂ, ਤਿੰਨ ਲੱਖ ਦਸ ਹਜ਼ਾਰ ਦੀ, ਚੌਦਾਂ ਮਾਡਲ ਨਾਲੇ, ਕੋਈ ਦਸ ਨਹੀਂ, ਕੋਈ ਗਿਆਰਾਂ ਨਹੀਂ, ਚੌਦਾਂ ਮਾਡਲ ਦਾ ਰੇਟ।
ਦਸ ਹਜ਼ਾਰ, ਚੌਦਾਂ ਮਾਡਲ।
ਆਹਾ
ਦੋ ਹਜ਼ਾਰ ਸੋਲਾਂ model, first owner, Swift V D I diesel, ਇਹ ਆਪਾਂ ਦੇ ਦਾਂਗੇ ਚਾਰ ਲੱਖ ਪਚਵੰਜਾ ਹਜ਼ਾਰ ਦੀ।
diesel, ਚਾਰ ਪਚਵੰਜਾ ਦੀ ਇਹ, ਜਿਹੜਾ ਮਤਲਬ ਕਿ ਮਾਰਕੀਟ 'ਚ ਸਵਾ ਪੰਜ, ਸਾਢੇ ਪੰਜ, ਕੋਈ ਥੱਲੇ ਆਉਣ ਨੂੰ ਰਾਜੀ ਨਹੀਂ।
ਆ ਜੀ,
ਕੋਈ ਕਹਿੰਦਾ ਵੀ ਯਾਰ ਵਿਕ ਜਾਣੀ, ਅਗਲੇ ਨੂੰ ਪਤਾ ਹੁੰਦਾ ਵਿਕ ਜਾਣੀ ਆ।
ਹਾਂਜੀ, ਸੋਲਾਂ ਮਾਡਲ।
ਸੋਲਾਂ ਮਾਡਲਾਂ ਨਾਲੇ। ਆਹਾ
ਇਹ ਵੀ ਸੋਲਾਂ ਮਾਡਲ ਆ ਗਈ, ਫਸਟ ਓਨਰ, ਜ਼ੈਡ ਡੀ I ਵਾਲੇ ਲਾਏ ਲੱਗੇ ਹੋਏ ਨੇ ਇਹਨੂੰ।
ਹੂੰ
ਇਹ ਵੀ ਫਸਟ ਓਨਰ ਹੀ ਹੈ। ਇਹ ਵੀ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦੀ ਦੇਵਾਂਗੇ, ਡੀਜ਼ਲ ਹੀ ਹੈ।
ਡੀਜ਼ਲ ਹੀ ਹੈ ਵੀ, ਡੀਜ਼ਲ ਹੀ ਆ। ਅੱਛਾ, ਇੱਕ ਬਾਈ ਹੋਰ ਗੱਲ ਆ, ਜਦੋਂ ਬਾਈ ਦੇ ਕੋਲ ਮੈਂ ਵੀਡੀਓ ਬਣਾਉਣਾ ਨਾ ਨਾ ਵੈਸੇ ਤਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਨਾ ਕਵਰ ਕਰ ਲੈਣਾ ਹੁੰਦਾ ਸਾਰੀ ਡਿਟੇਲ, ਅੱਜ ਦੀ ਵੀਡੀਓ 'ਚ ਥੋੜੀ ਗੁਸਤਾਖੀ ਮਾਫ। ਮੈਨੂੰ ਪਤਾ ਬਾਈ ਗੱਲਾਂ ਗੱਲਾਂ 'ਚ ਨਾ ਬਹੁਤ ਗੱਡੀਆਂ ਦੀ ਡਿਟੇਲ ਛੱਡੀ ਹੋਊਗੀ ਮੈਂ, ਬਹੁਤ ਗੱਡੀਆਂ ਦੀ। ਨੰਬਰ ਪਾਏ ਹੋਏ ਆ ਬਾਈ ਦੇ, ਅਵਲਾ ਤਾਂ ਨੰਬਰ ਤੇ ਨਾ ਕਾਲ ਕਰਿਓ ਹੀ ਨਾ, ਤੁਸੀਂ ਆ ਜਿਓ ਹਨਾ।
ਆ ਜਿਓ, ਪਹੁੰਚੋ ਬਸ। ਸਹੀ ਹੈ।
ਬਾਈ ਤੋਂ ਨਾ ਥੋੜੀ ਜਿਹੀ ਮੈਨ ਪਾਵਰ ਦੀ ਸ਼ਾਰਟੇਜ ਹੈਗੀ, ਕਿਉਂਕਿ ਤੁਹਾਨੂੰ ਪਤਾ ਰੇਟ ਹੀ ਇਹੋ ਜਿਹੇ ਆਪਾਂ ਦੇ ਦਿੱਤੇ ਵੀ ਕਮਲੇ ਕਰ ਦਿੰਦੇ ਆ ਸਾਰੇ ਫੋਨ ਕਰ ਕਰਕੇ।
ਹਾਂ, ਬਹੁਤ ਫੋਨ ਆਉਂਦਾ ਜੀ।
ਇੰਨਾ ਪਿਆਰ ਆਂਦਾ ਤੁਹਾਡਾ ਬਾਈ, ਜਿੰਨਾ ਸ਼ੁਕਰੀਆ ਕਰ ਲਈਏ ਤੁਹਾਡਾ ਉਨਾ ਘੱਟ ਆ। ਆਹਾ
ਦੋ ਹਜ਼ਾਰ ਗਿਆਰਾਂ model Dzire petrol, first owner, alloy tyre ਪੂਰੇ ਵਧੀਆ ਲੱਗੇ ਹੋਏ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦੂੰਗੇ।
ਦੇਖ ਲਓ
ਗਿਆਰਾਂ ਮਾਡਲ, ਫਸਟ ਓਨਰ,
ਬੰਦਾ ਕਾਹ ਤੋਂ ਜਾਊਗਾ ਆਲਟੋਆਂ ਵੱਲ। ਆਹ ਦੇਖ ਲਓ, ਕਰ ਲਓ ਅੰਦਰੋਂ ਚੈੱਕ ਹੈ। ਡੀਆਰ ਤੁਹਾਨੂੰ ਰੇਟ ਤਾਂ ਇਹੋ ਜਿਹਾ ਦੇਤਾ ਵੀ ਤੁਸੀਂ ਕਹੋਗੇ ਵੀ ਬਾਈ ਸਵਾਦ ਆ ਗਿਆ। ਇੰਟੀਰੀਅਰ ਚੈੱਕ ਕਰ ਲਓ, ਅਲਾਏ ਲੱਗੇ ਹੋਏ, ਐਮ ਆਰ ਐਫ ਦੇ ਟਾਇਰ, ਤੇ ਗੱਡੀ ਬੋਡੀ ਲਾਈਨ ਦੀ ਵੀ ਬਾਈ ਜਮਾਂ ਓਕੇ ਜਿਹਨੂੰ ਕਹਿੰਦੇ ਉਹ ਚੀਜ਼ ਆ। ਨਾਲੇ ਡੀਜ਼ਲ ਆ, ਨਾਲੇ ਪਹਿਲੇ ਨਾਂ ਦੀ ਆ।
ਫਸਟ ਓਨਰ ਇਹਦੇ ਨਾਲ
ਪਹਿਲੇ ਨਾਂ ਦੀਆਂ ਤਾਂ ਬਾਈ ਆਹ ਡੀਆਰ ਡੀਜ਼ਲ ਨਾ ਲੱਭਦੀਆਂ ਨਹੀਂ ਛੇਤੀ।
ਲੱਭ ਜਾਣੀ।
ਆਹਾ
ਰੈਡੀ ਗੋ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਏ।
ਚੱਕੋ ਹੋਏ ਹੈ ਸਤਾਰਾਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ।
ਪਚਾਸੀ
ਤੇ ਮੈਂ ਕਹਿੰਦਾ ਤੁਸੀਂ ਲੋਨ ਤਾਂ ਇਹਦੇ ਤੇ ਵੀ ਫੁੱਲ ਹੀ ਕਰਾ ਦੇਣਾ, ਫੁੱਲ ਲੋਨ।
ਫੁੱਲ ਫੁੱਲ ਫੁੱਲ
ਉਹ ਇਹਦੀ ਤਾਂ ਕਿਸ਼ਤ ਹੀ ਕੁਛ ਨਹੀਂ ਬਣਨੀ,
ਚਾਰ ਪੰਜ ਹਜ਼ਾਰ ਰੁਪਏ ਕਿਸ਼ਤ ਬਣਨੀ।
ਪੰਜ ਹਜ਼ਾਰ ਦੀ, ਚਾਰ ਹਜ਼ਾਰ ਦੀ ਕਿਸ਼ਤ ਦੇ ਉੱਤੇ ਕਾਰ ਲੈ ਜਾਓ ਬਾਈ। ਮੋਟਰਸਾਈਕਲ ਦੀ ਨਾ ਕਿਸ਼ਤ ਪੁੱਛ ਕੇ ਦੇਖ ਲਿਓ ਕਿੰਨੀ ਆਂਦੀ ਹੈ ਅੱਜ ਦੇ ਟਾਈਮ 'ਤੇ। ਹੋਪ ਕਰਦੇ ਆ ਵੀ ਤੁਹਾਨੂੰ ਮੇਰੇ ਸਾਰੇ ਭਰਾਵਾਂ ਨੂੰ ਅੱਜ ਦੀ ਵੀਡੀਓ ਘੈਂਟ ਲੱਗੀ ਹੋਊਗੀ। ਡੀਜ਼ਲ ਪੈਟਰੋਲ ਦਾ ਕਿਹੜਾ ਦੇ ਦਈਏ ਇੱਕ ਵਾਰੀ? ਡੀਜ਼ਲ ਪੈਟਰੋਲ ਜਿੰਨਾ ਹੈ ਨਾ।
ਦੇ ਦਿਓ, ਦੇ ਦੇ ਦਿਓ ਕੋਈ।
ਆ ਪੈਟਰੋਲ,
ਪੈਟਰੋਲ ਹੈ ਜੀ, petrol, diesel, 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 ਇਹ ਤਾਂ ਲਾਈਨ ਸਾਰੀ ਡੀਜ਼ਲ ਦੀ ਹੋ ਗਈ ਜੀ।
ਆ ਸਾਰੀ ਡੀਜ਼ਲ ਦੀ ਆ ਗਈ, ਤੇ ਆ ਨੋਵਾ ਵੀ ਡੀਜ਼ਲ ਹੋ ਗਈ,
ਉਹ ਫੋਰਚੂਨਰ ਤੱਕ ਡੀਜ਼ਲ ਹੀ ਹੈ ਜੀ। ਡੀਜ਼ਲ, ਡੀਜ਼ਲ, ਆਡੀ ਵੀ ਡੀਜ਼ਲ, ਉਹ ਵੀ ਡੀਜ਼ਲ ਹੈ ਜੀ।
ਤੇ ਹੋਂਡਾ ਸਿਟੀ, ਵੈਂਟੋ ਡੀਜ਼ਲ,
ਇਹ ਵੀ ਡੀਜ਼ਲ ਹੈ ਜੀ। ਵੈਂਟੋ ਵੀ ਡੀਜ਼ਲ ਆ। ਆਹ ਪੈਟਰੋਲ ਆ ਗਈਆਂ ਜੀ।
ਤੇ ਆ ਵੀ ਇਹ ਵੀ ਪੈਟਰੋਲ, ਸਵਿਫਟ ਆ ਵੀ ਪੈਟਰੋਲ, ਆ ਰੇਟਸ ਡੀਜ਼ਲ, ਆ ਵੀ ਪੈਟਰੋਲ।
ਪੈਟਰੋਲ ਹੈ ਜੀ। ਹਾਂਜੀ, ਪੈਟਰੋਲ ਆਹ ਡੀਜ਼ਲ ਆ ਰੇਟਸ। ਹਾਂਜੀ, ਪੈਟਰੋਲ, ਉਹ ਪਰਲੀ ਡੀਜ਼ਲ ਆ ਜੀ, ਆਹ ਵੀ ਡੀਜ਼ਲ ਆ ਜੀ।
ਉਹ ਆਹਾ ਆ
ਇਹ ਪੈਟਰੋਲ ਤੇ ਇਟਿਓਸ ਡੀਜ਼ਲ।
ਹੋਪ ਕਰਦੇ ਆ ਬਾਈ ਵੀਡੀਓ ਘੈਂਟ ਲੱਗੀ ਹੋਊਗੀ, ਸਿਰਾ ਲੱਗੀ ਹੋਊਗੀ। ਮਣੀ ਬਾਈ ਇੱਕ ਵਾਰੀ ਕਹਿ ਦਿਓ ਵੀ ਜੇ ਸਾਡੇ ਰੇਟ ਵਧੀਆ ਲੱਗੇ ਤਾਂ ਕਮੈਂਟ ਚਾਹੀਦਾ ਵਾ,
ਕਮੈਂਟ ਪੂਰੇ ਕਰਨੇ ਚਾਹੀਦੇ ਜੀ, ਬੰਦਿਆਂ ਨੂੰ ਪਿਆਰ ਦੇਣਾ ਚਾਹੀਦਾ, ਆਪਾਂ ਇੰਨੀ ਮਿਹਨਤਾਂ ਕਰਦੇ ਹਾਂ।
ਹਨਾ? ਵੀ ਆਹ ਦੇਖ ਲਓ ਬਾਈ, ਆ ਪਸੀਨੇ ਤੱਕ ਆ ਗਏ ਆ। ਜਿਹੜੇ ਮੇਰੇ ਭਰਾ ਨੂੰ ਵੀਡੀਓ ਅੱਜ ਦੀ ਵਧੀਆ ਲੱਗੀ
ਟਾਈਮ ਜ਼ਰੂਰ ਲੱਗ ਜਾਂਦਾ ਆਪਣੀ ਵੀਡੀਓ ਨੂੰ, ਪਰ ਆਪਾਂ ਮਿਹਨਤ ਤਾਂ ਹੀ ਕਰਦੇ ਹਾਂ।
ਧਮਾਕਾ ਵੀਡੀਓ ਹੁੰਦੀ ਵੇ।
ਧਮਾਕਾ ਵੀਡੀਓ ਦਾ ਮਤਲਬ ਇਹ ਹੁੰਦਾ ਨਾ, ਮੈਂ ਹੁਣ ਕਾਰ ਦਾ ਮੇਰੀ ਵਿਕੀ ਜਾ ਰਹੀਆਂ ਨੇ, ਕਾਰ ਦਾ ਮੈਨੂੰ ਕੋਈ ਹੈ ਹੀ ਨਹੀਂ। ਇੱਕ ਇਹ ਹੁੰਦਾ ਵੀ ਚੱਲ ਆਪਾਂ ਪਿਆਰ ਮਿਲੇ, ਦੁਨੀਆ ਦੇਖੇ, ਸਭ ਕੁਝ ਹੈ, ਤਾਂ ਕਰਕੇ ਆਪਾਂ ਵੀਡੀਓ ਪਾਉਂਦੇ।
ਮੈਂ ਕਹਿੰਦਾ ਦੇਖੇ ਆਹੀ ਚੀਜ਼ ਆ ਬਾਈ ਤੁਹਾਡੇ ਮੂਹਰੇ ਨਾ, ਸਹੀ ਗੱਲ ਆ। ਮੈਂ ਕਹਿੰਦਾ ਪਹਿਲੀ ਵੀਡੀਓ ਆਪਾਂ ਪਾਈ ਆ, ਤੁਹਾਨੂੰ ਲੋੜ ਨਹੀਂ ਸੀ ਕੋਈ ਦੂਜੀ ਵੀ ਬਣਵਾਉਣ ਦੀ, ਪਰ ਇਹ ਆ ਵੀ ਤੁਹਾਡੇ ਮੂਹਰੇ ਚੀਜ਼ਾਂ ਰੱਖਣੀਆਂ ਜ਼ਰੂਰੀ ਆ।
ਲੋਕਾਂ ਦੇ ਫੋਨ ਆਉਂਦੇ, ਲੋਕੀ ਚਾਹੁੰਦੇ ਨੇ, ਲੋਕੀ ਕਹਿੰਦੇ ਵੀ ਵੀਰੇ ਤੁਸੀਂ ਵੀਡੀਓ ਨਹੀਂ ਪਾਈ, ਗਏ ਹੋਏ ਹੋ ਕਿਤੇ, ਕਾਹਤੋਂ ਨਹੀਂ ਪਾਈ, ਵੀ ਕੀ ਚੱਕਰ?
ਮੈਨੂੰ ਬੜੇ ਕਮੈਂਟ ਆਉਂਦੇ, ਬਹੁਤ ਕਮੈਂਟ ਆਉਂਦੇ ਆ ਬਾਈ, ਹੁਣ ਦੇਖਦੇ ਵੀ ਹੋਣੇ ਆ। ਹੋਪ ਕਰਦੇ ਆ ਵੀਡੀਓ ਘੈਂਟ ਲੱਗੀ ਹੋਊਗੀ। ਐਨ ਵਧੀਆ ਜਿਹਾ ਸੋਹਣਾ ਜਿਹਾ ਕਮੈਂਟ ਚਾਹੀਦਾ ਮੈਨੂੰ ਇਸ ਵੀਡੀਓ 'ਚ, ਕਿਉਂਕਿ ਨਾ ਪੰਜ ਵਜੇ ਦੇ ਅੱਜ ਉੱਠੇ ਹੋਏ ਆ। ਮੈਂ ਨਾ ਸਪੈਸ਼ਲ ਸੋਚ ਕੇ ਆਇਆ ਸੀ, ਮੈਂ ਕਿਹਾ ਬਾਈ ਹੁਣਾਂ ਨੂੰ ਕਹਿਣਾ ਵੀ ਕਮੈਂਟ ਕਰਨਾ ਅੱਜ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਲਾਈਕ ਕਰਨਾ ਹੀ ਕਰਨਾ ਕਿਉਂਕਿ ਫ੍ਰੀ ਹੈ, ਇਹਦਾ ਕੋਈ ਚਾਰਜੇਸ ਨਹੀਂ ਆ। ਬਾਕੀ ਸਬਸਕ੍ਰਾਈਬ ਤੁਹਾਡੀ ਮਰਜ਼ੀ ਆ। ਜਿਹੜੇ ਮੇਰੇ ਭਰਾ ਆਪਣੇ ਫੈਮਿਲੀ ਦਾ ਹਿੱਸਾ ਬਣ ਜਾਣਗੇ, ਉਹਨਾਂ ਨੂੰ ਆਪਾਂ ਕਦੇ ਨਾ ਕਦੇ ਤਾਂ ਕਾਰ ਦਵਾ ਹੀ ਦੇਣੀ ਆ।
ਤਾਂ ਆਪਾਂ ਕੀ ਪਤਾ ਗਿਫਟ ਹੀ ਕੱਢ ਦਈਏ ਜੀ, ਜਿਹੜੇ ਆਪਾਂ ਲਾਈਵ ਕਰਨਗੇ, ਆਪਾਂ ਗਾਹਾਂ ਨੂੰ ਦੇਖਦੇ, ਮੇਰਾ ਮਨ ਐਤਕੀ ਸੀਗਾ ਗਾਹਾਂ ਨੂੰ ਆਪਾਂ ਜਿਹੜੀ ਵੀਡੀਓ ਬਣਾਉਣੀ ਆ ਉਹਦੇ ਵਿੱਚ ਜਿਹੜਾ ਆਪਣਾ ਪੇਜ ਨੂੰ ਲਾਈਕ, ਤੁਹਾਡੇ ਪੇਜ ਨੂੰ ਤੇ ਮੇਰੇ ਪੇਜ ਨੂੰ ਲਾਈਕ ਕਰੂਗਾ, ਉਹਨੂੰ ਆਪਾਂ ਗੱਡੀ ਗਿਫਟ ਹੀ ਕੱਢ ਦੇਣੀ।
ਪਤਾ ਨਹੀਂ ਆ। ਹਾਂ, ਆ ਲਓ ਬਈ,
ਉਹਦਾ ਫੋਨ ਨੰਬਰ ਲਿਖ ਕੇ ਪਾਊਗਾ, ਆਪਾਂ ਫੋਨ ਨੰਬਰ ਤੇ ਗਿਫਟ ਕੱਢਣਾ, ਲਾਈਵ ਲਾਈਵ ਹੀ ਕਰਾਂਗੇ।
ਆਪ ਰੈਂਡਮ ਚੱਕ ਲੈਣਾ, ਨਾਲੇ ਲਾਈਵ ਕਰਾਂਗੇ।
ਲਾਈਵ ਦੇ ਵਿੱਚ ਫੋਨ ਨੰਬਰ ਹੀ ਆਪਾਂ ਲਿਖਣੇ ਆ ਪਰਚੀਆਂ ਤੇ।
ਠੀਕ ਹੈ।
ਪਰਚੀਆਂ ਵਾਲਿਆਂ ਨੂੰ ਕਹਿਣਾ ਵੀ ਜਿਹਨੇ ਆਉਣਾ ਤਾਂ ਆ ਸਕਦਾ, ਜਿਹੜਾ ਆ ਸਕਦਾ ਆ ਜਾਓ, ਜਿਹੜਾ ਨਹੀਂ ਆਉਣਾ ਤਾਂ ਲਾਈਵ ਹੀ ਚੱਲੂਗਾ।
ਆ ਜਾਓ, ਲਾਈਵ ਹੀ ਚੱਲੂਗਾ। ਦੇਖ ਲਓ ਬਾਈ, ਅਗਲੀ ਵੀਡੀਓ ਦੀ ਅਨਾਉਂਸਮੈਂਟ ਤੁਹਾਨੂੰ ਪਹਿਲਾਂ ਹੀ ਹੋ ਗਈ ਆ। ਹੋਪ ਕਰਦੇ ਆ ਇਹ ਵੀਡੀਓ ਤੁਹਾਨੂੰ ਸਿਰਾ ਲੱਗੀ
ਜੇ ਨਹੀਂ ਵੀ ਕਾਰ ਲਈ, ਉਹਨੂੰ ਵੀ ਆਪਾਂ ਫ੍ਰੀ ਕਾਰ ਦੇਵਾਂਗੇ।
ਫ੍ਰੀ ਕਾਰ ਜਿੱਤਣ ਦਾ ਵੀ ਮੌਕਾ ਦੇਖੋ ਹੈ। ਇਹੋ ਜਿਹੀਆਂ ਦਿਲਦਾਰ ਵਾਲੇ ਬੰਦੇ ਤੁਹਾਨੂੰ ਇਹੋ ਜਿਹੇ ਦਿਲਦਾਰ ਮਿਲਣੇ ਤੁਹਾਨੂੰ ਕਿਤੇ ਵੀ ਤੁਹਾਨੂੰ ਰੇਟ ਵੀ ਇਹੋ ਜਿਹੇ ਦੇ ਦੇਣ ਤੇ ਗਿਫਟ ਵੀ ਦੇ ਦੇਣ। ਇਹ ਨਾ ਡਿਸਕਸ਼ਨ ਆਪਣੀ ਚੱਲਦੀ ਸੀ ਵੈਸੇ ਟਾਈਮ ਦੀ, ਕਾਫੀ ਪਹਿਲਾਂ ਦੀ ਚੱਲਦੀ ਸੀ। ਕਰਾਂਗੇ ਬਾਈ, ਸਬਸਕ੍ਰਾਈਬ ਕਰ ਲਿਓ ਕਿਉਂਕਿ ਜਦੋਂ ਸਬਸਕ੍ਰਾਈਬ ਕਰੋਗੇ ਨਾਲ ਹੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਣੀ ਆ। ਤੇ ਹੋਪ ਕਰਦੇ ਆ ਘੈਂਟ ਲੱਗੀ ਹੋਊਗੀ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।